ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਪਾਂ ਜਿਵੇਂ ਕਿ ਵੀਡੀਓ ਨਵੀਆਂ ਨਵੀਆਂ ਲੈ ਕੇ ਆਉਣੇ YouTube channel 'ਤੇ, ਤੇ ਜਿਹੜੀ ਅੱਜ ਦੀ ਵੀਡੀਓ ਆ ਇਹ ਬਹੁਤ ਖਾਸ ਆ। ਜਿਵੇਂ ਆਪਾਂ ਸ਼ੈੱਡ ਬਣਾਇਆ ਵਾ, ਇਹਦੇ ਵਿੱਚ ਨਾ ਆਪਾਂ ਤਿੰਨ ਚਾਰ ਵੀਡੀਓ ਸਾਰੀ ਡਿਟੇਲ ਪਾਵਾਂਗੇ ਵੀ ਕਿੰਨੀ ਜਗ੍ਹਾ ਦੇ ਵਿੱਚ ਬਣਿਆ ਵਾ ਇਹ ਸ਼ੈੱਡ, ਕਿੰਨੇ ਬਾਈ ਕਿੰਨੇ ਦੇ ਵਿੱਚ ਬਣਿਆ ਵਾ, ਕਿੰਨੀ ਪੈਲੀ ਆ, ਕਿੰਨਾ ਇਹ 'ਤੇ ਖਰਚਾ ਆਇਆ। ਆਪਾਂ ਚਾਰ ਵੀਡੀਓ ਬਣਾਵਾਂਗੇ ਲਗਾਤਾਰ, 1, 2, 3, 4। ਜਿਵੇਂ ਜਿਹੜੀ ਇੱਕ ਬਾਉਂਡਰੀ 'ਤੇ ਵੀਡੀਓ ਬਣਾਉਂਦਾ ਸੀ, ਬਾਉਂਡਰੀ 'ਤੇ ਕਿੰਨਾ ਖਰਚਾ ਆਇਆ। ਬਹੁਤ ਸਾਰੇ ਸੱਜਣ ਇਹ ਬਾਉਂਡਰੀ ਬਾਰੇ ਪੁੱਛਦੇ ਸੀਗੇ ਵੀ ਇਹ ਤੁਸੀਂ ਕਰਾਈ ਆ, ਇਹ 'ਤੇ ਕਿੰਨਾ ਖਰਚਾ ਆ ਗਿਆ। ਅੱਜ ਆਪਾਂ ਜਿਹੜੀ ਵੀਡੀਓ ਦੇ ਵਿੱਚ ਇਹਦੇ ਵਿੱਚ ਇਹ ਦੱਸਾਂਗੇ ਵੀ ਇਹ ਆਪਾਂ ਜਗ੍ਹਾ ਕਿੰਨੀ, ਮਤਲਬ ਕਿ ਇਹਦੀ ਰੋਕੀ ਹੈ ਜਗ੍ਹਾ। ਇਹ ਜਗ੍ਹਾ ਦੇ ਵਿੱਚ ਇਹ ਆ ਵੀ ਜਿਵੇਂ ਜਿੱਧਰ ਨੂੰ ਹੁਣ ਆਪਾਂ ਇਹ ਵੀਡੀਓ ਜਾ ਰਹੀ ਆ ਚੌੜੇ ਲੋਟ, ਜਿਵੇਂ ਸ਼ੈੱਡ ਬਣਿਆ ਵਾ ਚੜ੍ਹਦੀ ਤੋਂ ਸੈਬੀ ਵਾਲੀ ਸਾਈਡ 'ਤੇ, ਜਿਵੇਂ ਸ਼ੈੱਡ ਦੇ ਨਾਲ ਨਾਲ ਆਪਾਂ ਲੰਬੇ ਤੁਰੇ ਜਾਂਦੇ, ਚੌੜੇ ਲੋਟ ਤੁਰੇ ਜਾਂਦੇ ਆ। ਇੱਧਰ ਨੂੰ ਆਪਣੀ ਚੌੜਾਈ ਦੇ ਵਿੱਚ ਆਪਾਂ ਤਕਰੀਬਨ ਜਿਹੜੀ ਜਗ੍ਹਾ ਵਾ ਇਹ 265 ਫੁੱਟ ਜਗ੍ਹਾ ਸੜਕ ਤੋਂ ਲੈ ਕੇ 265 ਫੁੱਟ ਜਗ੍ਹਾ ਲੰਬਾਈ ਦੇ ਵਿੱਚ ਆਪਾਂ ਬਗਲੀ ਆ। ਇੱਦਾਂ 265 ਦਾ ਇਹਦਾ ਆਪਾਂ ਦੱਸਾਂਗੇ ਵੀ ਕਿਹੜੀ ਜਗ੍ਹਾ ਕਿੱਥੇ ਕਿੰਨੀ ਦਿੱਤੀ ਆ, ਜਿਵੇਂ ਸ਼ੈੱਡ ਨੂੰ ਆਪਾਂ ਕਿੰਨੀ ਜਗ੍ਹਾ ਦਿੱਤੀ ਆ, ਬਾਹਰ ਆਪਾਂ ਕਿੰਨੀ ਜਗ੍ਹਾ ਦਿੱਤੀ ਆ ਪਸ਼ੂਆਂ ਨੂੰ। ਉਦੋਂ ਬਾਅਦ ਜਿਵੇਂ ਕਮਰੇ ਪਾਏ ਆ, ਉਹਨਾਂ ਨੂੰ ਆਪਾਂ ਕਿੰਨੀ ਜਗ੍ਹਾ ਕਮਰੇ ਮੂਹਰੇ ਪਾਏ ਫਰੰਟ 'ਤੇ, ਫੇਰ ਕਮਰਿਆਂ ਦੇ ਨਾਲ ਆਪਾਂ ਕਿੰਨੀ ਜਗ੍ਹਾ ਛੱਡੀ ਆ। ਉਦੋਂ ਬਾਅਦ ਪਸ਼ੂਆਂ ਵਾਲਾ ਆ ਗਿਆ ਵੀ ਕੱਚਾ ਵੀ ਉਹ ਕਿੰਨੀ ਜਗ੍ਹਾ ਛੱਡੀ ਦੋਨੀ ਸਾਈਡ ਦੀ। ਤੇ ਇੱਥੋਂ ਇੱਧਰ ਨੂੰ ਜਿੱਧਰ ਤੁਰੇ ਜਾਂਦੇ ਆ, ਇੱਧਰ 265 ਫੁੱਟ ਆ। ਉਦੋਂ ਬਾਅਦ ਇੱਥੋਂ ਆ ਗਈ ਲੰਬਾਈ ਲੋਟ। ਲੰਬਾਈ ਲੋਟ ਜਿਹੜਾ ਆਪਣਾ ਸ਼ੈੱਡ ਆ ਇਹ ਹੈਗਾ ਵਾ 100 ਫੁੱਟ ਤੇ ਤਕਰੀਬਨ 15 ਕੁ ਫੁੱਟ ਇੱਧਰ ਛੱਡੀ ਹੈ ਸ਼ੈੱਡ ਤੋਂ, ਜਿੱਧਰ ਦੀ ਆਪਾਂ ਤੁਰ ਕੇ ਆਏ ਆ। ਤੇ ਇੱਧਰ ਨੂੰ ਜਿੱਧਰ ਨੂੰ ਆਪਾਂ ਜਾ ਰਹੇ ਹਾਂ, ਹੁਣ ਆਹ ਵੀਡੀਓ ਜਾ ਰਹੀ ਹੈ ਜਿੱਧਰ ਨੂੰ, ਇੱਧਰ ਨੂੰ ਹੈਗੀ ਆ 201, ਸੌਰੀ, 165 ਫੁੱਟ, ਜਾਣੀ ਲੰਬੇ ਲੋਟ 165 ਫੁੱਟ ਆ ਤੇ ਜਿਹੜੀ ਚੌੜੇ ਲੋਟ ਆ ਇਹ ਹੈਗੀ ਆ 265 ਫੁੱਟ ਜਗ੍ਹਾ। ਇਹ ਦੇਖੋ ਇੱਧਰ ਨੂੰ ਤੁਰੇ ਜਾ ਰਹੇ ਆ, ਇੱਧਰ ਨੂੰ ਜਿੱਧਰ ਨੂੰ ਆਪਾਂ ਵੀਡੀਓ ਲੈ ਕੇ ਜਾ ਰਹੇ ਆ, ਇੱਧਰ ਨੂੰ ਹੈਗੀ ਆ 165 ਫੁੱਟ। ਇਹਦਾ ਕੀ ਕਾਰਨ ਆ, ਆਪਾਂ ਅਗਲੀਆਂ ਵੀਡੀਓ ਦੇ ਵਿੱਚ ਸਾਰਾ ਡਿਟੇਲ ਦੱਸਾਂਗੇ ਵੀ ਇੰਨੀ ਜਗ੍ਹਾ ਕਿਉਂ ਮਤਲਬ ਰੱਖੀ ਆ। ਆਪਾਂ ਪਹਿਲਾਂ ਨਾ ਇਹ ਨਕਸ਼ਾ ਬਣਾ ਲਿਆ ਸੀਗਾ, ਦੂਸਰਾ ਆਪਣਾ ਪੇਪਰ ਦੇ ਉੱਤੇ ਆਪਾਂ ਇੱਕ ਡਰਾਇੰਗ ਬਣਾ ਲਈ ਸੀਗੀ ਵੀ ਇੰਨੀ ਜਗ੍ਹਾ ਇੱਧਰ, ਇੰਨੀ ਜਗ੍ਹਾ ਇੱਧਰ। ਦੋ ਤਿੰਨ ਕੁ ਪ੍ਰੋਬਲਮਾਂ ਸੀਗੀਆਂ, ਜਿਹੜੀ ਵੱਧ ਘੱਟ ਜਗ੍ਹਾ ਕੀਤੀ ਸੀਗੀ ਆਪਾਂ ਇੱਧਰੋਂ ਐਡਜਸਟਮੈਂਟ ਕੀਤੀ ਸੀਗੀ, ਉਹ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿੱਥੇ ਕਿੱਥੇ ਆਪਾਂ ਐਡਜਸਟਮੈਂਟ ਕੀਤੀ ਸੀਗੀ। ਇਹ ਦੇਖੋ, ਇਹ ਸ਼ੈੱਡ 100 ਫੁੱਟ ਮਗਰ ਰਹਿ ਗਿਆ, ਉਦੋਂ ਇਹ 50 ਫੁੱਟ ਇੱਧਰ ਜਗ੍ਹਾ ਪਈ ਆ। ਇਹਦਾ ਕਾਰਨ ਇੱਕ ਸੀਗਾ ਵੀ 50 ਫੁੱਟ ਕੱਲ੍ਹ ਨੂੰ ਆਪਾਂ ਜੇ 50 ਫੁੱਟ ਦੇ ਵਿੱਚ ਹੋਰ ਦੋ ਕੈਂਚੀਆਂ ਬਣਾਉਣੀਆਂ ਤੇ ਆਪਾਂ ਬਣਾ ਸਕਦੇ ਹਾਂ ਕੈਂਚੀਆਂ। ਤੇ ਇੱਧਰ ਨੂੰ ਫੇਰ ਜਿਵੇਂ ਫਰੰਟ ਪਹਿਲੇ ਸਾਈਡ ਸੀਗੀ, ਇੱਧਰ ਨੂੰ ਫੇਰ ਇਹ ਜਿਹੜਾ ਸ਼ੈੱਡ ਆ ਗਿਆ ਆਪਣਾ, ਬਗਲਾ ਬਗਲਾ ਅੰਦਰ ਆ ਗਿਆ, 265 ਇੱਧਰ ਨੂੰ ਵੀ ਹੋ ਗਿਆ। ਉੱਧਰ ਜਿੱਧਰ ਪਹਿਲਾਂ 265, ਦੂਜੀ ਸਾਈਡ ਨੂੰ 165, ਇੱਧਰ ਨੂੰ ਫੇਰ 265 ਆ, ਇੱਧਰੋਂ ਫੇਰ 165 ਹੋ ਜੂ ਸਿਰੇ ਨੂੰ, ਜਿੱਧਰ ਆਪਾਂ ਕਮਰਿਆਂ ਨੂੰ ਜਾਵਾਂਗੇ। ਇਹ ਤਾਂ ਪਹਿਲਾਂ ਆਪਣਾ ਬਾਗਲਾ ਹੋ ਗਿਆ ਵੀ ਆਪਾਂ ਇੰਨੀ ਜਗ੍ਹਾ ਬਗਲੀ ਆ। ਇਹ ਤਕਰੀਬਨ ਜਿਹੜੀ ਸਾਰੀ ਜਗ੍ਹਾ ਆਪਣੀ ਇਹ 9 ਕਨਾਲਾਂ ਥਾਂ ਆਪਾਂ ਬਗਲਿਆ ਵਾ। 9 ਕਨਾਲਾਂ ਜਗ੍ਹਾ ਆਪਾਂ ਮਤਲਬ ਕਿ ਬਾਗਲਾ ਕੀਤਾ 9 ਕਨਾਲਾਂ ਦੇ ਵਿੱਚ। ਤੇ ਹੁਣ ਜਿਹੜੀ ਅਗਲੀ ਵੀਡੀਓ ਬਣਾਵਾਂਗੇ ਆਪਾਂ, ਉਹਦੇ ਵਿੱਚ ਆਪਾਂ ਦੱਸਾਂਗੇ ਵੀ ਜਿਹੜੀ ਆਹ ਬਾਉਂਡਰੀ ਆ, ਇਹ 'ਤੇ ਆਪਣਾ ਕਿੰਨਾ ਖਰਚਾ ਆ ਗਿਆ। ਇਹ ਤਾਂ ਹੋ ਗਈ ਨਾ ਆਪਣੀ ਜਗ੍ਹਾ ਦੀ ਗੱਲ ਵੀ ਇੰਨੀ ਜਗ੍ਹਾ ਆਪਾਂ ਬਗਲ ਲਈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਦੱਸਾਂਗੇ ਵੀ ਬਾਉਂਡਰੀ ਦੇ ਵਿੱਚ ਕਿੰਨੀ ਜਗ੍ਹਾ ਆਪਾਂ ਬਾਉਂਡਰੀ ਨੂੰ ਦਿੱਤੀ ਆ। ਇਹ ਦੇਖੋ, ਸੜਕ ਤੋਂ ਆਪਾਂ ਤਕਰੀਬਨ 2 ਫੁੱਟ ਇਹ ਸੜਕ ਦੀ ਜਗ੍ਹਾ ਵਾ। ਆਹ ਦੇਖੋ, ਆਪਾਂ ਕਮਰਿਆਂ ਦੇ ਨਾਲ ਨਾਲ ਮੂਹਰੇ ਕਮਰਿਆਂ ਦੇ ਫਰੰਟ ਦੇ ਸਾਈਡ 'ਤੇ ਆਪਾਂ 2 ਫੁੱਟ ਜਗ੍ਹਾ ਛੱਡ ਲਈ। ਤੇ ਜਿੱਥੇ ਆਪਣੇ ਕਮਰੇ ਆ ਗਏ, ਬਾਉਂਡਰੀ ਦੇ 2 ਫੁੱਟ ਛੱਡੀ, ਜਿੱਥੇ ਕਮਰੇ ਆ ਗਏ ਉੱਥੇ ਆਪਾਂ 5 ਫੁੱਟ ਹੋਰ ਜਗ੍ਹਾ ਪਿੱਛੇ ਕਰ ਲਈ। ਇਹਦਾ ਇੱਧਰ ਕਮਰਾ ਆਪਣਾ ਹੈਗਾ ਵਾ ਫੀਡ ਵਾਲਾ ਸਟੋਰ ਆ, ਬਈ ਕੱਲ੍ਹ ਨੂੰ ਕੋਈ ਗੱਡੀ ਆਉਂਦੀ ਆਪਣੇ ਅੰਦਰ ਨਹੀਂ ਜਾਊਗੀ। ਦੁੱਧ ਵਾਲਾ ਹੋ ਗਿਆ, ਇੱਥੇ ਚਿੱਲਰ ਆਊਗਾ ਇਹਦੇ ਵਿੱਚ, ਤੇ ਇਹ ਵੀ ਗੱਡੀ ਬਾਹਰ ਹੀ ਖੜੂਗੀ, ਬਾਹਰੋਂ ਹੀ ਦੁੱਧ ਚੱਕ ਕੇ ਲੈ ਕੇ ਜਾਊਗੀ ਤੇ ਬਾਹਰੋਂ ਹੀ ਫੀਡ ਲਾ ਕੇ ਜਾਊਗੀ। ਤੇ ਇਹ ਬਾਉਂਡਰੀ ਆ, ਇਹਦੇ ਦੁਆਲੇ ਤਕਰੀਬਨ ਜਿਹੜੀ ਜਗ੍ਹਾ ਵਾ ਉਹ ਇਹਦੇ ਦੁਆਲੇ ਬਾਉਂਡਰੀ ਦੇ ਆਪਣੀ 4 ਫੁੱਟ ਜਗ੍ਹਾ ਵਾ, 2 ਫੁੱਟ ਸੜਕ ਦੇ ਨਾਲ ਆ ਤੇ 2 ਫੁੱਟ ਆਪਾਂ ਛੱਡਤੀ ਸੀਗੀ। ਤੇ ਅੱਜ ਦੀ ਵੀਡੀਓ ਇੰਨੀ ਹੀ ਆ, ਆਪਣੀਆਂ ਗਾਂਹ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਸਾਰਾ ਹਿਸਾਬ ਕਿਤਾਬ ਦੱਸਾਂਗੇ। ਜਾਣੀ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸਮਝ ਸਕਦੇ ਆ ਵੀ ਆਪਾਂ 9 ਕਨਾਲਾਂ ਜਗ੍ਹਾ ਬਗਲੀ ਆ। ਅੱਜ ਦੱਸਣ ਦਾ ਮਤਲਬ ਇਹ ਸੀਗਾ, ਇਹ PDFA ਦੇ ਹੀ ਐਡਵਾਈਜ਼ਰਾਂ ਦੇ ਹਿਸਾਬ ਦੇ ਨਾਲ ਹੀ ਆਪਾਂ।